ਮੇਰੇ ਕੋਲ ਜਿਹੜੀ ਜਾਣਕਾਰੀ ਹੈਗੀ ਹੈ, ਸ੍ਰੀ ਮੁਕਤਸਰ ਸਾਹਿਬ ਮੈਂ 17 ਸਾਲ ਰਿਹਾ, ਉੱਥੇ ਮੇਰੇ ਵੀ ਸਨੇਹੀ ਰਹਿੰਦੇ ਨੇ। ਮੈਨੂੰ ਜਿਹੜੀ ਜਾਣਕਾਰੀ ਮਿਲੀ ਹੈ ਤੇ ਇਸ ਨੂੰ 15 ਦਿਨ ਪਹਿਲਾਂ ਕੁਝ ਲੋਕਾਂ ਨੇ ਆਪਣੀ ਗੱਡੀ 'ਚ ਬਿਠਾਇਆ ਤੇ ਉਹਦੀ ਸੀਸੀਟੀਵੀ ਫੁਟੇਜ ਦੇਖੀ ਜਾ ਸਕਦੀ ਹੈ ਤੇ ਉਹਨੂੰ ਫਿਰ ਇਹ ਵੱਖਰੇ ਵੱਖਰੇ ਚੈਨਲਾਂ ਦੇ ਦਫ਼ਤਰਾਂ ਲੈ ਕੇ ਗਏ ਹੈ, ਜਿਹੜੀ ਮੇਰੀ ਜਾਣਕਾਰੀ ਹੈ। ਤੇ ਮੈਨੂੰ ਇਹ ਵੀ ਖਦਸ਼ਾ ਹੈਗਾ ਕਿ ਇਹ ਲੋਕ ਆਪ ਹੀ ਉਸ ਨੂੰ ਜਿਹੜਾ ਕਿਤੇ ਕੋਈ ਉਹਨੂੰ ਨੁਕਸਾਨ ਪਹੁੰਚਾ ਕੇ ਤੇ ਮੇਰੇ ਸਿਰ ਮੜ੍ਹਨ ਦਾ ਯਤਨ ਨਾ ਕਰਨ। ਇਸ ਲਈ ਮੈਂ ਪੰਜਾਬ ਸਰਕਾਰ ਨੂੰ, ਖਾਸ ਤੌਰ ਤੇ ਡੀਜੀਪੀ ਸਾਹਿਬ ਨੂੰ ਇਹ ਜਿਹੜੀ ਹੈ ਅਪੀਲ ਕਰਦਾ ਕਿ ਸੀਸੀਟੀਵੀ ਕੈਮਰੇਜ਼ ਜਿਹੜੇ ਹੈ ਖੰਗਾਲੇ ਜਾਣ, ਕੌਣ ਇਹਨੂੰ ਲੈ ਕੇ ਗਿਆ, ਕਿੱਥੇ ਕਿੱਥੇ ਲੈ ਕੇ ਗਿਆ। ਜਿਨ੍ਹਾਂ ਪੱਤਰਕਾਰਾਂ ਨਾਲ ਇੰਟਰਵਿਊਜ਼ ਕਰਾਈਆਂ ਨੇ, ਉਹਨਾਂ ਪੱਤਰਕਾਰਾਂ ਕੋਲ ਜਾਣਕਾਰੀ ਹੋ ਸਕਦੀ ਹੈ ਕਿ ਇਹਨੂੰ ਕਿਹੜਾ ਬੰਦਾ ਜਿਹੜਾ ਹੈ ਉਹ ਲੈ ਕੇ ਆਇਆ ਹੈਗਾ ਤੇ ਇਹਨੂੰ ਲਿਆ ਕੇ ਜਿਹੜਾ ਹੈਗਾ ਉਹ ਇਹਦੇ ਘਰੇ ਪਹੁੰਚਾਇਆ ਜਾਵੇ। ਤੇ ਜੇ ਕੋਈ ਨੁਕਸਾਨ ਹੁੰਦਾ ਉਹਦਾ ਜਾਂ ਕਰ ਦਿੰਦਾ ਕੋਈ, ਤੇ ਉਹਦੇ ਜ਼ਿੰਮੇਵਾਰ ਉਹੀ ਲੋਕ ਹੈ ਜਿਹੜੇ ਇਹਨੂੰ ਲਈ ਫਿਰਦੇ ਨੇ, 15 ਦਿਨ ਤੋਂ ਲਈ ਫਿਰਦੇ ਨੇ। ਮੈਂ ਪੰਜਾਬ ਸਰਕਾਰ ਨੂੰ ਔਰ ਡੀਜੀਪੀ ਨੂੰ ਇਹ ਅਪੀਲ ਕਰਦਾ ਕਿ ਇਹ ਸਾਰੀਆਂ ਸੀਸੀਟੀਵੀ ਫੁਟੇਜ, ਜਿਹੜੇ ਪੱਤਰਕਾਰਾਂ ਕੋਲ ਗਿਆ, ਇੰਟਰਵਿਊਜ਼ ਦਿੱਤੀ ਨੇ, ਉਹਨਾਂ ਪੱਤਰਕਾਰਾਂ ਤੋਂ ਪੁੱਛਿਆ ਜਾਵੇ ਇਹਦੇ ਨਾਲ ਕੌਣ ਲੋਕ ਸੀ, ਇਹ ਕਿਹਨਾਂ ਨੇ ਪੱਤਰਕਾਰਾਂ ਤੱਕ ਅਪਰੋਚ ਕੀਤੀ ਹੈ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਵੈਰੀਫਾਈ ਕਰਕੇ ਕਢਵਾਈਆਂ ਜਾਣ, ਤਾਂ ਕਿ ਕਿਉਂਕਿ ਭਾਵੇਂ ਮੇਰੇ ਨਾਲ ਉਹਦੇ ਬਣਦੀ ਨਹੀਂ, ਲੇਕਿਨ ਮੈਂ ਚਾਹੁੰਦਾ ਕਿ ਉਹਦੀ ਜਾਨ ਨੂੰ ਕੋਈ ਨੁਕਸਾਨ ਨਾ ਹੋਵੇ ਜੀ।